ਹਾਏ ਰੱਬਾ, ਕਿੰਨੀ ਰਾਤ ਹੋ ਗਈ ਆ, ਨੀਂਦ ਨਹੀਂ ਆਉਣ ਡਈ। ਪਤਾ ਨਹੀਂ ਕਿਉਂ ਘਬਰਾਹਟ ਜੀ ਹੋਈ ਜਾਣ ਡਈ ਆ। ਇਹ ਤੇ ਪਿਓ ਪੁੱਤ ਸੁੱਤੇ ਆ, ਜੇ ਮੈਂ ਇਹਨਾਂ ਨੂੰ ਠਾਲਿਆ ਇਹਨਾਂ ਦੀ ਵੀ ਨੀਂਦ ਖਰਾਬ ਹੋਊਗੀ, ਸਵੇਰੇ ਉੱਠ ਕੇ ਕੰਮ ਕਰਨਾ ਇਹਨਾਂ ਨੇ। ਜਿੱਦਾਂ ਦਾ ਕਰਨਾ ਪਿੰਡੋਂ ਹੋ ਕੇ ਆਇਆ ਵਾ ਨਾ, ਮਨ ਦੇ ਵਿੱਚ ਨਾ ਭੈੜੇ ਭੈੜੇ ਵਿਚਾਰ ਆਉਣ ਡਏ ਆ। ਅਜੇ ਤੇ ਮੇਰੀ ਮਾਂ ਜਿੰਦੀ ਆ ਤੇ ਸਾਡੇ ਨਾਲ ਆਹ ਕੁਝ ਹੋਣ ਡਿਆ ਵਾ, ਤੇ ਗਾੜੀ ਤੇ ਸਭ ਕੁਝ ਨਾ ਭਰਾ ਭਰਜਾਈ ਦੇ ਹੱਥ ਵਿੱਚ ਹੀ ਹੋਣਾ ਵਾ। ਚੱਲ ਮਹਾਰਾਜ ਨੇ ਮੈਨੂੰ ਹੁਣ ਸਭ ਕੁਝ ਆਪਣੇ ਘਰ ਦੇ ਦਿੱਤਾ ਵਾ, ਘਰ ਵੀ ਨਵਾਂ ਲਿਆ ਗਿਆ ਵਾ, ਸਾਰੇ ਕੰਮ ਹੋ ਗਏ ਆ, ਪਰ ਜਿਹੜਾ ਕੰਮ ਨਾ ਭੈਣ ਭਰਾਵਾਂ ਨੇ ਆਣ ਕੇ ਕਰਨਾ ਹੁੰਦਾ ਵਾ ਨਾ।
ਹੁਣ ਤੇਰਾ ਹੀ ਕੋਈ ਭੈਣ ਭਰਾ ਛੋਟਾ ਬੱਚਾ ਕੋਈ ਆਵੇ ਉਹਨਾਂ ਵਿੱਚੋਂ ਤੇ ਅਸੀਂ ਨਾ ਚੰਗਾ ਜਾਣਾਂਗੇ? ਜੇ ਅਸੀਂ ਮਾੜੀ ਗੱਲ ਕਰੂੰ ਮੈਂ ਤੇ ਉਹਨੇ ਫਿਰ ਜਾ ਕੇ ਪਿੰਡ ਦੱਸਣਾ ਵੀ ਇਸ ਤਰ੍ਹਾਂ ਕਹਿੰਦੀ ਉਹਦੀ ਸੱਸ।
ਤੇ ਜਿੱਥੇ ਅੰਮੀ ਨਿਆਣੇ ਦੀ ਗਲਤੀ ਉੱਥੇ ਮੈਂ ਕਹੂੰਗੀ, ਭਾਵੇਂ ਮੇਰਾ ਆਪਣਾ ਹੋਵੇ ਤੇ ਭਾਵੇਂ ਕੋਈ ਬਗਾਨਾ ਹੋਵੇ।
ਤੇਰਾ ਆਖਾ ਨਹੀਂ ਮੰਨਣਾ ਬੱਚੇ ਦਾ, ਉਹਨਾਂ ਸੱਟ ਮੰਨਣਾ ਹੀ।
ਤੇ ਕੋਈ ਗੱਲ ਨਹੀਂ, ਮੈਂ ਕਹਿਣ ਤੇ ਦਈ ਆ, ਜਿੱਥੇ ਨਿਆਣੇ ਦੀ ਗਲਤੀ ਉੱਥੇ ਗਲਤ ਵਾ।
ਤੇ ਮੈਨੂੰ ਨੀ ਚੰਗੀ ਗੱਲ।